ਪੰਜਾਬ ਸਰਕਾਰ ਨੇ ਸਾਰੇ ਸਕੂਲ ਨੌਂ ਸਤੰਬਰ ਤੋਂ ਖੋਲ੍ਹਣ ਦੇ ਆਦੇਸ਼ ਦਿੱਤੇ ਸਨ, ਪਰ ਨਾਭਾ ਦੇ ਇੱਕ ਪ੍ਰਾਈਵੇਟ ਸਕੂਲ ਨੇ ਇਹਨਾਂ ਆਦੇਸ਼ਾਂ ਨੂੰ ਦਰਕਿਨਾਰ ਕਰ ਦਿੱਤਾ। ਹੜ੍ਹਾਂ ਕਾਰਨ ਪਿੰਡਾਂ ਵਿੱਚ ਜਾਣ ਵਾਲੇ ਰਸਤੇ ਸਹੀ ਨਹੀਂ, ਜਿਸ ਕਾਰਨ ਇੱਕ ਬੱਸ ਪਲਟ ਗਈ। ਖੇਤਾਂ ਵਿੱਚ ਕੰਮ ਕਰ ਰਹੇ ਕਿਸਾਨਾਂ ਨੇ ਵਿਦਿਆਰਥੀਆਂ ਨੂੰ ਬੱਸ ਵਿੱਚੋਂ ਬਾਹਰ ਕੱਢਿਆ, ਪਰ ਬਚਾਅ ਰਹਿ ਗਿਆ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਮੌਕੇ 'ਤੇ ਮੌਜੂਦ ਲੋਕਾਂ ਨੇ ਇਹ ਦੋਸ਼ ਵੀ ਲਗਾਇਆ ਕਿ ਸਕੂਲ ਦੀ ਮੈਨੇਜਮੈਂਟ ਦੇਰੀ ਨਾਲ ਪਹੁੰਚੀ।
ਗੱਡੀ ਖੜ੍ਹੀ ਆ, ਅਸੀਂ ਲਵੇ ਤੇ ਜੀ ਉੱਥੇ ਹਰਾ ਵੱਢਦੇ ਤੇ ਜਦੋਂ ਖੜਕਾ ਸੁਣਿਆ ਸਾਨੂੰ, ਅਸੀਂ ਜਦੇ ਭੱਜ ਕੇ ਲਵੇ ਆ ਗਏ। ਇੱਕ ਮੁੰਡਾ ਵਿੱਚ ਸਿਆਣਾ ਸੀ, ਉਹਨੇ ਸੀਸਾ ਭੰਨਤਾ, ਜਦੇ ਗਦਾ ਗਦ ਸਾਰੇ ਕੱਢ ਲਏ।
ਜਦੋਂ ਵੈਨ ਆ ਰਹੀ ਸੀਗੀ ਇੱਧਰੋਂ ਜੀ ਕਕਰਾਲੇ ਵੱਲੋਂ, ਇਹ ਡਰਾਈਵਰ ਦੀ ਗਲਤੀ ਨਾਲ ਵੈਨ ਪਲਟੀ ਆ ਜੀ। ਮਤਲਬ ਕਿ ਤੁਸੀਂ ਇਹ ਦੇਖ ਲਓ, ਪਹਿਲਾਂ ਤੁਸੀਂ ਇੱਥੇ ਰਸਤਾ ਹੀ ਦੇਖ ਲਓ ਵੀ ਇਹ ਜਾਣ ਵਾਲਾ ਰੋਡ ਹੈਗਾ ਜੀ, ਬੱਚਿਆਂ ਨੂੰ ਲੈ ਕੇ ਜਾਣ ਵਾਲਾ ਬਿਲਕੁਲ ਨਹੀਂ ਹੈਗਾ ਜੀ ਇਹ। ਅਸੀਂ ਨੇ ਫੋਨ ਕਰਿਆ ਜੀ, ਪ੍ਰਿੰਸੀਪਲ ਨੂੰ ਵੀ ਕਰਿਆ, ਇਹਨਾਂ ਨੇ ਸਾਡਾ ਫੋਨ ਚੱਕ ਕੇ ਕਿਹਾ ਪੰਜ ਮਿੰਟ ਆਉਣੇ ਆ, ਡੇਢ ਘੰਟਾ ਬਾਅਦ ਆਏ ਨੇ ਜੀ ਉਰੇ। ਕੋਈ ਪ੍ਰਸ਼ਾਸਨ ਨਹੀਂ ਆਇਆ, ਡੇਢ ਘੰਟੇ ਬਾਅਦ ਪ੍ਰਸ਼ਾਸਨ ਆਇਆ, ਕੋਈ ਇਹ ਐਂਬੂਲੈਂਸ ਲੈ ਕੇ ਨਹੀਂ ਆਏ, ਕੁਛ ਹੀ ਲੈ ਕੇ ਨਹੀਂ ਆਏ। ਇਹਨਾਂ ਨੂੰ ਐਂ ਨਹੀਂ ਪਤਾ ਲੱਗਿਆ ਵੀ ਜਦੋਂ ਵੈਨ ਉਲਟ ਗਈ ਬੱਚਿਆਂ ਦੇ ਵੱਧ ਨੁਕਸਾਨ ਹੋ ਸਕਦਾ ਜੀ। ਕੁਛ ਨਹੀਂ ਲੈ ਕੇ ਆਏ ਜੀ ਇਹ। ਇਹ ਆਏ ਨੇ ਡੇਢ ਘੰਟੇ ਬਾਅਦ ਸਾਡੇ ਕੋਲੇ ਆ ਕੇ ਖੜੇ ਨੇ ਜੀ। ਇਹ ਬੱਚੇ ਸਾਡੇ ਪਿੰਡ ਦਿਆਂ ਨੇ ਕੱਢੇ ਨੇ ਜੀ, ਅਸੀਂ ਕੱਢੇ ਨੇ ਬੱਚੇ। ਬੱਚੇ ਡਰਾਈਵਰ ਨੂੰ ਇਹ ਵੀ ਨਹੀਂ ਪਤਾ ਵੀ ਵੈਨ ਦੇ ਵਿੱਚ ਕਿੰਨੇ ਬੱਚੇ ਨੇ ਜੀ।
ਕਿੰਨੇ ਵਜੇ ਦੀ ਘਟਨਾ ਜੀ?
ਇਹ ਸੱਤ ਵਜੇ ਦੀ ਘਟਨਾ ਜੀ।
ਕਿਹਦੀ ਨਲਾਇਕੀ ਮੰਨਦੇ ਹੋ?
ਇਹ ਡਰਾਈਵਰ ਦੀ ਨਲਾਇਕੀ ਹੈ ਜੀ।
ਕਿਹੜੇ ਸਕੂਲ ਦੀ ਬੱਸ ਹੈ?
ਇਹ ਕੈਮਰਾ ਸਕੂਲ ਦੀ ਬੱਸ ਆ ਜੀ, ਹੈ ਜੀ, ਐਂਟੋਬਰੈਸਟ ਦੀ, ਉਹਦੀ ਸਕੂਲ ਦੀ ਵੈਨ।
ਡਰਾਈਵਰ ਸੀਗਾ, ਉਹਨੇ ਮਤਲਬ ਆਹ ਸ਼ਾਰਟਕਟ ਰਸਤਾ ਅਪਣਾਇਆ ਛੱਤੀ ਪੀਰਾਂ ਵਾਲੀ ਜਿਹੜੀ ਰੋਡ ਜਾਂਦੀ ਆ ਆਪਣੀ ਦੁਲੱਦੀ ਨਾਭੇ ਨੂੰ, ਜਦ ਕਿ ਉਹਦਾ ਰਸਤਾ ਉੱਪਰਲਾ ਬਣਦਾ ਆਪਣਾ ਫੋਕਲ ਪੁਆਇੰਟ ਜਿਹੜੀ ਮੇਨ ਰੋਡ ਜਾਂਦੀ ਆ। ਇਹ ਰੋਡ ਦਾ ਬਹੁਤ ਮਾੜਾ ਹਾਲ ਆ ਅਤੇ ਉਹਨੇ ਸਲੋਅ ਨਹੀਂ ਕਰੀ ਗੱਡੀ। ਇਹਦੇ ਵਿੱਚ ਖੱਡੇ ਏਡੇ ਏਡੇ ਨੇ ਅਤੇ ਜਦ ਉਹ ਇਹਦੇ ਵਿੱਚ ਕੱਟ ਮਾਰਦਾ ਜਾ ਰਿਹਾ ਸੀਗਾ ਖੱਡਿਆਂ ਤੋਂ ਬਚਾਉਂਦਾ, ਤਾਂ ਉਹਨੇ ਆਹ ਗੱਡੀ ਨੀਚੇ ਲਾ ਲਈ ਨਾਲੇ ਦੇ ਵਿੱਚ ਦੇਖੋ। ਅਤੇ ਬੱਚੇ ਦੇ ਦੱਸਣ ਅਨੁਸਾਰ ਉਹ ਕਹਿੰਦਾ ਵੀ ਕਈ ਬੱਚਿਆਂ ਦੇ, ਛੋਟੇ ਬੱਚਿਆਂ ਦੇ ਮੂੰਹ 'ਚ ਪਾਣੀ ਵੀ ਪੈ ਗਿਆ। ਅਤੇ ਕਹਿੰਦਾ ਅਸੀਂ ਨੇ ਵਿੱਚ ਇਹਦੇ ਇੱਕ ਹਥੌੜਾ ਸੀਗਾ, ਹਥੌੜਾ ਕਹਿੰਦਾ ਅਸੀਂ ਨੇ ਦੋ ਬੱਚਿਆਂ ਨੇ ਰਲ ਕੇ ਸੀਸਾ ਭੰਨਿਆ, ਫਿਰ ਅਸੀਂ ਬਾਹਰ ਨਿਕਲੇ ਇਹਦੇ ਵਿੱਚੋਂ ਬਹੁਤ ਮੁਸ਼ਕਲ ਨਾਲ।
ਕਿੰਨੇ ਵਜੇ ਦੀ ਘਟਨਾ ਇਹ?
ਇਹ ਸਵੇਰੇ ਹੋਊਗੀ।
ਸਕੂਲ ਦਾ ਪ੍ਰਸ਼ਾਸਨ ਪਹੁੰਚਿਆ ਕੋਈ ਸਕੂਲ ਵੱਲੋਂ?
ਬਹੁਤ ਲੇਟ ਹੋ ਗਈ, ਘੰਟੇ ਤੋਂ ਉੱਪਰ ਟਾਈਮ ਹੋ ਗਿਆ, ਉਹ ਤੋਂ ਬਾਅਦ ਆਏ ਨੇ ਜੀ ਇਹ।
ਅੱਛਾ, ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ। ਮੰਗ ਇਹ ਕਰਦੇ ਇੱਕ ਤਾਂ ਸੜਕ ਬਣਾਈ ਜਾਵੇ ਵਧੀਆ ਜੀ, ਤੇ ਹਨਾ ਆਪਣਾ
ਠੀਕ ਹੈ। ਹਾਂਜੀ।
ਹੋਰ ਟਾਈਮ ਟੇਬਲ ਸਕੂਲ ਦਾ ਜਿਵੇਂ ਲਾ ਲਓ ਵੀ ਜਲਦੀ ਵੀ ਕਈ ਵਾਰ ਸਾਡੇ ਇੱਥੇ ਫਾਟਕ ਲੱਗ ਜਾਂਦੇ, ਤਾਂ ਕਰਕੇ ਸਾਡੀ ਵੈਨ ਲੇਟ ਹੋ ਜਾਂਦੀ ਹੈ ਵੀ ਤੇ ਡਰਾਈਵਰਾਂ ਨੂੰ ਕੁਛ ਨਾ ਕਹੇ, ਫਿਰ ਉਹ ਹੌਲੀ ਆਉਣੀ ਤੇ ਇਹੋ ਜਿਹੀਆਂ ਦੁਰਘਟਨਾ ਦਾ ਨਾ ਹੋਣ।
ਟਾਈਮ ਟੇਬਲ ਸਕੂਲ ਦਾ। ਠੀਕ ਠੀਕ ਹੈ। ਕਿਤੇ ਨਾ ਕਿਤੇ ਡਰਾਈਵਰ ਵੀ ਤੇਜ਼ ਚਲਾਉਂਦਾ।
ਹਾਂ, ਕਿਤੇ ਨਾ ਕਿਤੇ ਡਰਾਈਵਰ ਦੀ ਗਲਤੀ ਹੈਗੀ। ਤੀਹ ਚਾਲੀ 'ਤੇ ਹੈਗੀ ਸੀ ਉਰੇ ਬੱਸ, ਇਹ ਵੀ ਇੰਨਾ ਭਜਾਉਣ ਵਾਲਾ ਹੈ ਨਹੀਂ ਇਹ ਸੜਕ ਆਪਣੀ।
ਅੱਛਾ, ਠੀਕ ਹੈ।
ਹਾਂਜੀ।
ਸਕੂਲ ਦੀ ਬੱਸ ਹੈ।
ਇੰਡੋ ਬ੍ਰਿਟਿਸ਼ ਸਕੂਲ ਹੈ ਜੀ ਨਾਭੇ।
ਠੀਕ ਠੀਕ ਹੈ।
ਹਾਂਜੀ।
ਤੇ ਕੀ ਹੋਇਆ ਸੀ ਬੱਸ ਜਦੋਂ ਪਲਟੀ ਹੈ ਤੁਹਾਡੀ?
ਬੱਸ ਸਾਡੀ ਉੱਧਰੋਂ ਆ ਰਹੀ ਸੀ ਅਤੇ ਇੱਕ ਮੋਟਰਸਾਈਕਲ ਵਾਲੇ ਨੇ ਸਾਈਡ ਦਿੱਤੀ ਅਤੇ ਉੱਧਰੋਂ ਹੀ ਇੱਧਰ ਜਿਵੇਂ ਲਾ ਲਓ ਮਿੱਟੀ ਘੱਟ ਹੈ ਜੀ, ਪ੍ਰਸ਼ਾਸਨ ਦੀ ਗਲਤੀ, ਸਰਕਾਰ ਦੀ ਗਲਤੀ, ਇੱਥੇ ਮਿੱਟੀ ਨਹੀਂ ਹੈਗੀ ਹੈ ਨਾ।
ਠੀਕ ਹੈ। ਹੂੰ। ਠੀਕ ਹੈ।
ਬੱਸ ਜਿਵੇਂ ਫਿਰ ਇੱਧਰੋਂ ਕਰੀ ਉਹਨੇ ਥੋੜ੍ਹੀ, ਫਿਰ ਉਹ ਅੱਗੇ ਅੱਗੇ ਜਾਂਦੀ ਜਾਂਦੀ ਤਿਲਕ ਕੇ ਵਿੱਚ ਡਿੱਗੀ। ਹਾਂਜੀ।
ਅੱਛਾ, ਤੇ ਕਿੰਨੀ ਕੁ ਸੱਟ ਸੁੱਟ ਵੱਜੀ ਹੈ ਕਿਸੇ ਦੇ?
ਸੱਟ ਸੁੱਟ ਕਿਸੇ ਦੇ ਜ਼ਿਆਦਾ ਨਹੀਂ ਵੱਜੀ, ਮਾੜੀ ਮੋਟੀ ਸੱਟਾਂ ਨੇ ਜੀ, ਸਾਰੇ ਘਰੇ ਪਏ ਸੀ।
ਠੀਕ ਹੈ। ਹਾਂ, ਇਹ ਨਾਲਾ ਸ਼ੁਕਰ ਹੈ ਵੀ ਭਰਿਆ ਨਹੀਂ ਹੋਇਆ ਸੀ, ਜੇ ਭਰਿਆ ਹੁੰਦਾ।
ਹਾਂਜੀ। ਹਾਂਜੀ, ਬੱਚੇ ਵੀ ਛੋਟੇ ਸੀ, ਮੈਂ ਅਤੇ ਇੱਕ ਹੋਰ ਬੰਦਾ ਮੁੰਡਾ ਜੀ, ਉਹ ਦੋ ਜਾਣੇ ਵੱਡੇ, ਬਾਕੀ ਤਾਂ ਛੋਟੇ ਬੱਚੇ ਸੀ।
ਕਿੰਨੇ ਕਿੰਨੇ ਸਾਲ ਦੇ ਬੱਚੇ ਨੇ?
ਬੱਚੇ ਲਾ ਲਓ ਜੀ ਦਸ ਬਾਰਾਂ ਬਾਰਾਂ ਸਾਲਾਂ ਦੇ, ਏਡੇ ਏਡੇ ਕੀ ਸੀ ਜੀ।
ਤੁਸੀਂ ਕਿੰਨਵੀਂ ਕਲਾਸ ਚ ਪੜ੍ਹਦੇ ਹੋ?
ਮੈਂ ਟੈਂਥ 'ਚ ਜੀ।
ਟੈਂਥ ਚ ਪੜ੍ਹਦੇ ਹੋ। ਕੋਈ ਊਂ ਕੋਈ ਲੱਤ ਬਾਂਹ ਤੇ ਸੱਟ ਤਾਂ ਨਹੀਂ ਵੱਜੀ?
ਹਾਂਜੀ, ਕਿਸੇ ਦੇ ਨਹੀਂ ਵੱਜੀ, ਸਾਰੇ ਠੀਕ ਨੇ ਜੀ, ਮਹਾਰਾਜ ਦਾ ਸ਼ੁਕਰ ਹੈ ਜੀ।
ਇੱਕ।
ਅਸੀਂ ਉੱਥੋਂ ਅੱਠ ਵੱਜ ਕੇ ਚੌਦਾਂ ਮਿੰਟ ਤੇ ਚੱਲ ਪਏ ਹਾਂ।
ਹਾਂਜੀ।
ਰਸਤੇ ਦੀ ਥੋੜ੍ਹੀ ਜਿਵੇਂ ਡਰਾਈਵਰ ਗਾਈਡ ਕਰ ਰਹੇ ਸੀਗੇ ਇਹਨਾਂ ਨੂੰ, ਮਨਪ੍ਰੀਤ ਜੀ ਨੂੰ, ਉਵੇਂ ਉਵੇਂ ਅਸੀਂ ਆਏ ਹਾਂ।
ਹਾਂਜੀ।
ਨਾਲ ਦੀ ਨਾਲ ਅਸੀਂ ਚੱਲੇ ਹਾਂ। ਜਿਵੇਂ ਹੀ ਸਾਨੂੰ ਨਿਊਜ਼ ਮਿਲੀ ਹੈ ਇਹ ਹੋਇਆ, ਤਾਂ ਸ਼ੁਕਰ ਹੈ ਮਾਲਕ ਦਾ, ਸਾਡੇ ਸਾਰੇ ਬੱਚੇ ਬਿਲਕੁਲ ਠੀਕ ਨੇ। ਔਰ ਡਰਾਈਵਰ, ਇਹ ਰਸਤਾ ਜਿਹੜਾ ਥੋੜ੍ਹਾ ਬਾਰਿਸ਼ ਦੇ ਕਾਰਨ ਜ਼ਿਆਦਾ ਖਰਾਬ ਹੋ ਗਿਆ।
ਨਹੀਂ ਮੈਮ, ਡਰਾਈਵਰ ਵੀ ਮੰਨਦਾ ਇਹ ਗੱਲ ਨੂੰ ਵੀ ਇਹ ਰਸਤਾ ਨਹੀਂ ਹੈਗਾ ਸਕੂਲ ਦਾ, ਹੋਰ ਕੋਈ ਰਸਤਾ ਉਹਦਾ ਸਕੂਲ ਦਾ, ਪਰ ਉਹ ਇਹ ਰਸਤੇ ਕਿਉਂ ਆਇਆ ਜਦ ਕਿ ਬਾਰਿਸ਼ਾਂ ਹੋਈਆਂ ਪਈਆਂ ਨੇ, ਕੱਚਾ ਰਸਤਾ ਹੈ?
ਇਹ ਤਾਂ ਡਰਾਈਵਰ ਨੂੰ ਦੇਖੋ, ਹੁਣੇ ਅਸੀਂ ਮਿਲੇ ਹਾਂ, ਹੁਣੇ ਉਹਨੂੰ ਗੱਲ ਕਰਦੇ ਹਾਂ, ਪੁੱਛਦੇ ਹਾਂ ਡਰਾਈਵਰ ਨੂੰ ਵੀ ਇਹ ਕੀ ਨਾ।
ਉਹਨੂੰ ਇਹ ਵੀ ਨਹੀਂ ਪਤਾ ਵੀ ਮੇਰੀ ਵੈਨ 'ਚ ਬੱਚੇ ਕਿੰਨੇ ਨੇ।
ਵੈਨ ਦੇ ਵਿੱਚ ਇਹਨਾਂ ਕੋਲ ਲਿਸਟ ਹੁੰਦੀ ਹੈ, ਜਿੰਨਾ ਪ੍ਰੋਪਰ ਸਾਰਾ ਇਹਨਾਂ ਕੋਲ ਸਾਰਾ ਸਾ- ਸਾਡੀ ਗੱਡੀ ਦੇ ਸਾਰੇ ਕਾਗਜ਼, ਸਾਰਾ ਕੁਝ। ਔਰ ਡਰਾਈਵਰ ਵੀ ਸਾਡੇ ਕੋਲ ਕਾਫੀ ਟਾਈਮ ਤੋਂ ਹੈ, ਕੋਈ ਨਵਾਂ ਡਰਾਈਵਰ ਨਹੀਂ ਹੈ।
ਕਿੰਨੇ ਬੱਚੇ ਹੁੰਦੇ ਨੇ ਬੱਸ 'ਚ?
ਉਹਨੂੰ ਇਹ ਵੀ ਨਹੀਂ ਪਤਾ ਵੀ ਮੈਂ ਕਿੰਨੇ ਬੱਚੇ ਕਿੱਥੋਂ ਕਿੱਥੋਂ ਲੈ ਕੇ ਆਇਆ। ਕਾਊਂਟਿੰਗ ਤਾਂ ਪਤਾ ਹੋਣੀ ਚਾਹੀਦੀ ਹੈ ਨਾ ਬੱਚੇ ਨੂੰ, ਡਰਾਈਵਰ ਨੂੰ ਵੀ ਉਹਦੇ ਕੋਲ।
ਨਹੀਂ, ਉਹਦੇ ਨਾਲ ਕੰਡਕਟਰ ਵੀ ਹੈ, ਲੇਡੀ ਕੰਡਕਟਰ ਹੈ।
ਹੂੰ।
ਤਾਂ ਇਹ ਹੁਣ ਤਾਂ ਕਿਉਂਕਿ ਅਸੀਂ ਇੱਥੇ ਪਹੁੰਚੇ ਹਾਂ, ਹਜੇ ਤਾਂ ਮਤਲਬ ਇੱਧਰ ਪੂਰੀ ਇਹਨਾਂ ਦੇ ਨਾਲ ਸਾਡੀ ਗੱਲਬਾਤ ਵੀ ਨਹੀਂ ਹੋਈ ਹੈ।
ਤੇ ਉਹ ਆਪ ਮੰਨਦਾ ਵੀ ਮੈਂ ਚਾਲੀ ਦੀ ਸਪੀਡ ਦੇ ਕਰੀਬ ਸੀ।
ਤਾਂ ਪੂਰੀ
ਕੀ ਬਣਦੀ ਆ ਇੰਨੇ ਬੱਚੇ ਹੋਣ ਵੈਨ 'ਚ ਤੇ ਇਹੋ ਜਿਹੇ ਰਸਤੇ ਤੇ ਹੋਵੇ, ਨਾਲ ਬਰਾਬਰ ਪਾਣੀ ਦਾ ਸੂਆ ਵਗੈਰਾ ਹੋਵੇ ਤੇ ਚਾਲੀ ਦੀ ਸਪੀਡ ਤੇ ਚਲਾ ਰਿਹਾ ਸੀ?
ਸਪੀਡ ਗਵਰਨਰ ਦੇਖੋ ਸਾਰੀਆਂ ਗੱਡੀਆਂ 'ਚ ਲੱਗੇ ਹੋਏ ਆ।
ਹੂੰ।
ਤਾਂ ਇਹ
ਗੱਡੀ ਗੱਡੀ
ਕਾਰਵਾਈ ਕਰੋਗੇ ਡਰਾਈਵਰ ਤੇ?
ਡਰਾਈਵਰ ਦੀ ਗਲਤੀ ਹੈਗੀ ਹੈ, ਡਰਾਈਵਰ ਦੀ ਗਲਤੀ ਹੈ ਇਸ 'ਚ।
ਡਰਾਈਵਰ ਦੀ ਫੋਟੋ ਲੈਣਾ, ਇੱਕ ਮਿੰਟ, ਡਰਾਈਵਰ ਦੀ ਫੋਟੋ ਲੈਣਾ।
ਕਰੋਗੇ ਕਾਰਵਾਈ ਕਰੋਗੇ ਡਰਾਈਵਰ ਤੇ?
ਬਿਲਕੁਲ ਡਰਾਈਵਰ ਤੇ ਅਸੀਂ ਬਿਲਕੁਲ ਕਾਰਵਾਈ ਕਰਾਂਗੇ, ਅਸੀਂ ਨਹੀਂ ਉਹ ਕਰਾਂਗੇ, ਉਹਨੂੰ ਬਖਸ਼ਾਂਗੇ।
ਇੱਕ ਮਿੰਟ, ਫੋਟੋ ਲੈਣਾ ਡਰਾਈਵਰ ਦੀ।
ਡਰਾਈਵਰ ਤੇ ਬਿਲਕੁਲ ਕਾਰਵਾਈ ਕੀਤੀ ਜਾਊਗੀ।
ਕਿਤੇ ਅਸੀਂ ਖੜੇ ਆ, ਇਹਦੀ ਵੈਰੀਫਾਈ ਕਰ ਰਹੇ ਹਾਂ, ਜੋ ਵੀ ਫਰਦਰ ਇਨਵੈਸਟੀਗੇਸ਼ਨ ਦੇ ਕਾ- ਹੋਊਗੀ, ਉਹ ਕਾਰਵਾਈ ਬਣਦੀ ਕਾਰਵਾਈ ਕੀਤੀ ਜਾਊ। ਹੋਰ ਦੱਸੋ।
ਸਵਾਲ ਇਹ ਹੈ ਕਿ ਜੇਕਰ ਰਸਤਾ ਸਹੀ ਨਹੀਂ ਸੀ ਤਾਂ ਡਰਾਈਵਰ ਨੇ ਵਿਦਿਆਰਥੀਆਂ ਦੀ ਜਾਨ ਜੋਖਮ ਵਿੱਚ ਕਿਉਂ ਪਾਈ? ਇੱਕ ਸਵਾਲ ਇਹ ਵੀ ਹੈ ਕਿ ਜਿਹੜੇ ਸਕੂਲਾਂ ਨੇ ਸਰਕਾਰ ਦੇ ਆਦੇਸ਼ ਨਹੀਂ ਮੰਨੇ, ਉਹਨਾਂ ਸਕੂਲਾਂ ਖਿਲਾਫ ਪੰਜਾਬ ਸਰਕਾਰ ਕੀ ਕਾਰਵਾਈ ਕਰੇਗੀ? ਬਿਊਰੋ ਰਿਪੋਰਟ, ਡੇਲੀ ਰਾਬਤਾ ਟੀਵੀ ਅਤੇ ਰਾਬਤਾ ਪੰਜਾਬ।